ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਜੋ ਤੁਹਾਨੂੰ ਦੱਸਦੇ ਹਾਂ ਆਪਾਂ ਅਮਰੀਕਾ ਦੀਆਂ ਨਾਲੇ ਤਾਂ ਫਸਲਾਂ ਦਿਖਾਉਂਦੇ ਆ ਤੇ ਨਾਲੇ ਦੱਸਦੇ ਹਾਂ ਤੁਹਾਨੂੰ ਇੱਥੇ ਜ਼ਮੀਨ ਦਾ ਰੇਟ ਕੀ, ਠੇਕੇ ਦਾ ਹਿਸਾਬ ਕਿਤਾਬ ਆ। ਕਰਦੇ ਹਾਂ ਗੱਲਾਂ ਬਾਤਾਂ। ਆਹ ਜਿਹੜਾ ਇਹ ਘਾਹ ਬੀਜਿਆ ਹੋਇਆ, ਇਹਨੂੰ ਕਹਿੰਦੇ ਨੇ ਹੇ, ਤੇ ਇਸ ਤਰ੍ਹਾਂ ਦਾ ਘਾਹ ਇਹ ਜਿਨ੍ਹਾਂ ਦੇ ਜ਼ਿਆਦਾਤਰ ਪਸ਼ੂ ਰੱਖੇ ਹੁੰਦੇ ਆ, ਪਸ਼ੂ ਪਾਲਣ ਦਾ ਕਿੱਤਾ ਕਰਦੇ ਆ, ਉਹ ਇਸ ਤਰ੍ਹਾਂ ਬੀਜ ਕੇ ਰੱਖਦੇ ਆ ਤੇ ਇਹਨੂੰ ਆਪਦਾ ਵੱਢ ਕੇ ਪੰਡਾਂ ਜਿਹੀਆਂ ਬਣਾ ਕੇ ਰੱਖ ਲੈਂਦੇ ਨੇ ਤੇ ਫੇਰ ਇਹ ਦੁਬਾਰੇ ਫੁੱਟ ਆਉਂਦਾ। ਇੱਧਰ ਬੀਜੀ ਹੋਈ ਆ ਸੋਇਆਬੀਨ। ਸੋਇਆਬੀਨ ਇੱਥੇ ਕਈ ਤਰ੍ਹਾਂ ਦੀ ਆ, ਤਿੰਨ ਚਾਰ ਤਰ੍ਹਾਂ ਦੀ ਸੋਇਆਬੀਨ ਆ, ਅੱਡੋ ਅੱਡ ਵੈਰਾਈਟੀਆਂ ਨੇ ਇਹਦੀਆਂ ਤੇ ਅਗੇਤੀ ਪਛੇਤੀ ਵੀ ਹੈਗੀ ਆ, ਪਰ ਫਸਲ ਇੱਥੇ ਇੱਕੋ ਹੀ ਹੁੰਦੀ ਆ। ਆਹ ਦੇਖੋ ਤੁਸੀਂ, ਐਨ ਖੜੀ ਆ ਨਾ ਸੋਇਆਬੀਨ ਪੂਰੀ ਕਾਇਮ। ਇੱਧਰ ਖੜੀ ਆ ਜੀ ਮੱਕੀ। ਮੱਕੀ ਵੀ ਦਿਖਾਉਂਦੇ ਆ ਤੁਹਾਨੂੰ ਆਪਾਂ ਨੇੜੇ ਹੋ ਕੇ। ਦੇਖੋ ਤੁਸੀਂ ਮੱਕੀ ਐਨ। ਮੈਂ ਦੱਸਾਂਗੇ ਕੀ ਰੇਟ ਆ ਜ਼ਮੀਨ ਦਾ ਇੱਧਰ ਤੇ ਕੀ ਹਿਸਾਬ ਕਿਤਾਬ ਆ। ਮੱਕੀ ਵੀ ਇੱਥੇ ਕਈ ਤਰ੍ਹਾਂ ਦੀ ਆ, ਵਿੱਚ ਮੱਕੀ ਨੂੰ ਤਾਂ ਦੋ ਦੋ ਤਿੰਨ ਤਿੰਨ ਛੱਲੀਆਂ ਵੀ ਲੱਗਦੀਆਂ ਨੇ ਇੱਕ ਟਾਂਡੇ ਨੂੰ, ਪਰ ਇੱਕ ਛੱਲੀ ਵਾਲੀ ਮੱਕੀ ਵੀ ਆ, ਕਿਉਂ ਅੱਡੋ ਅੱਡਾ ਕੁਛ ਸਿਰਫ ਜਿਵੇਂ ਕਹਿ ਦਈਏ ਪਸ਼ੂਆਂ ਦੇ ਦਾਣੇ ਵਾਸਤੇ ਹੁੰਦੀ ਆ, ਕੁਛ ਹੋਰ ਕੰਮਾਂ ਵਾਸਤੇ ਵੀ ਆ ਆਪਣੇ। ਤੇ ਆਹ ਲੱਕੜ ਦੇ ਲੱਗੇ ਹੋਏ ਨੇ ਖੰਭੇ, ਜਮਾਂ ਐਨ ਪੰਜਾਬ ਵਰਗਾ ਮਾਹੌਲ ਆ, ਪਰ ਲੱਕੜ ਦੇ ਖੰਭੇ ਨਹੀਂ ਹੈਗੇ ਪੰਜਾਬ 'ਚ। ਦੇਖੋ ਤੁਸੀਂ ਹਨਾ, ਖੰਭਿਆਂ ਦੇ ਉੱਤੇ ਹੀ ਟਰਾਂਸਫਾਰਮ ਟੰਗੇ ਹੋਏ ਨੇ। ਉਹ ਸਾਹਮਣੇ ਦੇਖੋ ਟਰਾਂਸਫਾਰਮ ਟੰਗਿਆ ਹੋਇਆ ਖੰਭੇ ਦੇ ਉੱਤੇ ਛੋਟਾ ਜਿਹਾ। ਤੇ ਐਨ ਚਾਰੇ ਪਾਸੇ ਸੋਹਣਾ ਮਾਹੌਲ ਆ। ਅੱਜ ਪੂਰੀ ਬੱਦਲਵਾਈ ਆ, ਮੀਂਹ ਇੱਥੇ ਚੰਗੇ ਪੈਂਦੇ ਰਹਿੰਦੇ ਨੇ, ਪਰ ਪਾਣੀ ਨਹੀਂ ਖੜਦਾ, ਉੱਚਾ ਨੀਵਾਂ ਥਾਂ ਰੱਖਿਆ ਹੋਇਆ ਤੇ ਪੱਧਰ ਪੁੱਧਰ ਨਹੀਂ ਬਹੁਤਾ ਕੀਤਾ ਹੋਇਆ। ਕਿਸੇ ਵੀ ਫਸਲ 'ਚ ਪਾਣੀ ਨਹੀਂ ਖੜਦਾ ਹੈਗਾ। ਗਾਹਾਂ ਦੀ ਗਾਹਾਂ ਪਾਣੀ ਦਾ ਪੂਰਾ ਸੋਹਣਾ ਨਿਕਾਸ ਆ, ਜਿਵੇਂ ਕੁਦਰਤੀ ਤੌਰ ਤੇ ਹੈਗਾ ਸੀ ਉਵੇਂ ਹੀ ਰੱਖਿਆ ਇਹਨਾਂ ਨੇ। ਗੱਲ ਕਰਦੇ ਹਾਂ ਆਪਾਂ ਜ਼ਮੀਨ ਦੇ ਰੇਟ ਦੀ। ਜਿਹੜਾ ਆਹ ਸਾਡਾ ਏਰੀਆ ਜਾਣੀ ਪੇਂਡੂ ਖੇਤਰ ਆ, ਇੱਥੇ ਜ਼ਮੀਨ, ਵਾਹੀਯੋਗ ਜ਼ਮੀਨ ਦਾ ਰੇਟ ਹੈਗਾ 10 ਤੋਂ ਲੈ ਕੇ 20,000 ਡਾਲਰ 1 ਏਕੜ, ਜਾਣੀ 1 ਕਿੱਲੇ ਦਾ। ਤੇ ਸ਼ਹਿਰ ਦੇ ਨੇੜੇ ਜਿਵੇਂ, ਸ਼ਹਿਰ ਦੇ ਨਹੀਂ, ਮਤਲਬ ਪਿੰਡ ਦੇ ਨੇੜੇ ਜਿਹੜੇ ਛੋਟੇ ਟੱਕ ਨੇ, ਜਿਵੇਂ ਕੋਈ 5-4 ਕਿੱਲੇ ਆ, ਜਿੱਥੇ ਕੋਈ ਘਰ ਬਣਾ ਸਕਦਾ ਜਾਂ ਕੋਈ ਬਿਜ਼ਨਸ ਕਰ ਸਕਦਾ, ਉਹਦਾ ਰੇਟ ਹੈਗਾ ਲੈ 20 ਤੋਂ 40 ਹਜ਼ਾਰ ਡਾਲਰ ਕਿੱਲੇ ਦਾ। ਤੇ ਜਿਹੜਾ ਜ਼ਮੀਨ ਦਾ ਠੇਕਾ ਉਹ ਹੈਗਾ 200 ਡਾਲਰ ਤੋਂ ਲੈ ਕੇ 300 ਡਾਲਰ ਏਕੜ ਦਾ, ਕਿਉਂਕਿ ਫਸਲ ਆ ਜਿਹੜੀ ਉਹ ਇੱਕੋ ਹੀ ਹੁੰਦੀ ਆ। ਤੇ ਜਿਹੜਾ ਸਾਡਾ ਏਰੀਆ ਇੱਥੇ ਜਾਣੀ ਜਿਹੜੀਆਂ ਫਸਲਾਂ ਹੁੰਦੀਆਂ ਨੇ, ਇਹ ਹੁੰਦੀਆਂ ਨੇ ਸਿਰਫ ਸੋਇਆਬੀਨ, ਮੱਕੀ ਤੇ ਕਣਕ। ਕਣਕ ਵੱਢੀ ਗਈ ਆ ਜੂਨ ਦੇ ਵਿੱਚ, ਤੇ ਬਸ ਇਹੀ ਫਸਲਾਂ ਹੁੰਦੀਆਂ ਨੇ। ਜੇ ਕੋਈ ਬਾਗਬਾਨੀ ਵਾਲਾ ਹਿਸਾਬ ਕਿਤਾਬ ਆ, ਉਹਨਾਂ ਦਾ ਹਿਸਾਬ ਕਿਤਾਬ ਥੋੜ੍ਹਾ ਜਿਹਾ ਵੱਖਰਾ ਹੁੰਦਾ, ਠੇਕਾ ਵੀ ਹੋ ਸਕਦਾ ਜ਼ਿਆਦਾ ਹੋਵੇ ਬਾਗ ਦਾ, ਤੇ ਜ਼ਮੀਨ ਦਾ ਰੇਟ ਤਾਂ ਵਧ ਹੀ ਜਾਂਦਾ ਬਾਗ ਨਾਲ। ਸੋ ਇਹ ਹਿਸਾਬ ਕਿਤਾਬ ਆਪਣੇ ਇੱਥੇ। ਜ਼ਿਆਦਾਤਰ ਲੋਕ ਕਿੱਤਾ ਕਰਦੇ ਨੇ ਪਸ਼ੂ ਪਾਲਣ ਦਾ, ਜਿਹੜੇ ਪਸ਼ੂ ਦੁੱਧ ਵਾਲੇ ਨਹੀਂ, ਮੀਟ ਵਾਲੇ, ਯਾਨੀ ਕਿ ਜਿਹੜੇ ਵੱਛੇ ਹੁੰਦੇ ਆ, ਵੱਛੀਆਂ ਨੂੰ ਤਾਂ ਰੱਖ ਲੈਂਦੇ ਆ, ਜਿਹੜੇ ਵੱਛੇ ਹੁੰਦੇ ਆ ਉਹਨਾਂ ਨੂੰ ਲਿਆ ਕੇ ਆਮ ਲੋਕ ਰੱਖ ਲੈਂਦੇ ਆ ਤੇ ਆਪਦੇ ਸਾਂਭੇ ਹੋਏ ਦਾਣੇ ਉਹਨਾਂ ਨੂੰ ਪਾਈ ਜਾਂਦੇ ਆ ਤੇ ਵੇਚ ਕੇ ਪੈਸੇ ਵੱਟ ਲੈਂਦੇ ਆ। ਸੋ ਉਹ ਸਾਹਮਣੇ ਬਣਾਏ ਹੋਏ ਨੇ ਜ਼ਿਮੀਂਦਾਰ ਦੇ ਆਪਦੇ ਘਰ ਦੇ ਕੋਲ ਹੀ ਅਨਾਜ ਸਾਂਭਣ ਵਾਸਤੇ। ਆਪਣੇ ਵੀ ਇਹ ਝਲੂਰ ਬਣੇ ਨੇ ਅੰਬਾਨੀ ਅਡਾਨੀ ਹੋਰਾਂ ਦੇ। ਸੋ ਇੱਥੇ ਆਪੋ ਆਪਣੇ ਬਣਾਏ ਹੋਏ ਨੇ ਤੇ ਆਪਦਾ ਦਾਣਾ ਫੱਕਾ ਇਹ 'ਚ ਸਾਂਭ ਕੇ ਰੱਖਦੇ ਨੇ ਵੇਚਣ ਵਾਸਤੇ ਜਾਂ ਆਪਣੇ ਪਸ਼ੂਆਂ ਨੂੰ ਪਾਉਣ ਵਾਸਤੇ। ਸੋ ਇਹ ਸੀ ਗੱਲਬਾਤ ਭਾਈ ਅਮਰੀਕਾ ਦੀ, ਓਹਾਇਓ ਅਮਰੀਕਾ। ਹੋ ਸਕਦਾ ਜ਼ਮੀਨਾਂ ਦਾ ਰੇਟ ਕਿਤੇ ਕੁਝ ਹੋਰ ਵੀ ਹੋਵੇ, ਪਰ ਇਹ ਆਪਾਂ ਆਪਣੇ ਏਰੀਏ ਦੀ ਗੱਲ ਕੀਤੀ ਆ, ਸਾਰੇ ਅਮਰੀਕਾ ਦੀ ਨਹੀਂ। ਸੋ ਕਰ ਦਿਓ ਲਾਈਕ, ਸ਼ੇਅਰ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।